ਆ ਦੇਖੋ ਮੇਰਾ ਕੁੱਲੜ ਪੀਜ਼ਾ।
हमने दिवाली, लोहड़ी, न्यू ईयर सब कुछ गया, हमने कुछ भी सेलिब्रेट नहीं किया।
ਕਰਨ ਔਜਲੇ ਨੇ ਮੇਰੇ ਕਰਜ਼ਾ ਲਾਤਾ, ਕਰਜ਼ਾ ਲਾਤਾ, ਕਰਜ਼ਾ ਲਾਤਾ, ਵੀ ਉਹ ਕਰਨ ਧਵਨ ਕਿੱਥੇ ਗਿਆ ਜਿੰਦੇ ਕਰਕੇ ਕਰਨ ਔਜਲੇ ਵਰਗੇ ਅੱਗੇ ਆਏ ਨੇ?
ਤੇ ਮੁੰਡਾ ਵੀ ਮੈਨੂੰ ਇਦਾਂ ਦਾ ਮਿਲੇ ਕਿ Payal, ਤੂੰ ਆ ਬੰਦ ਕਰ ਸਾਰਾ ਕੁਝ, ਵਿਆਹ ਕਰਵਾ, ਮੇਰੇ ਨਾਲ ਰਹਿ, ਮੈਂ ਸਭ ਕੁਝ ਕਰਨ ਨੂੰ ਤਿਆਰ ਹਾਂ।
ठीक है, समझ गया।
ਤੂੰ ਇੰਸਟਾਗ੍ਰਾਮ ਬੰਦ ਕਰ ਦੇ। ਮੈਂ ਕਿਹਾ ਜਿਹੜੀ ਜਿਹਦੇ ਤੋਂ ਮੈਨੂੰ ਪਹਿਚਾਨ ਮਿਲੀ ਹੈ, ਉਹ ਕੰਮ ਨੂੰ ਕਿੱਦਾਂ ਛੱਡ ਦਵਾਂ ਮੈਂ?
ਪਰ ਹਰੇਕ ਬੰਦੇ ਦੇ ਮੂੰਹ ਚੋਂ ਭਾਵੇਂ ਗਾਲ ਨਿਕਲਦੀ ਆ, ਭੈਣ ਚੋ ਆ ਸੁਕਰਤੀਆ, ਨਾਮ ਤਾਂ ਹੈਗਾ ਨਾ, ਮਾੜਾ ਭਾਵੇਂ ਚੰਗਾ ਪਰ ਨਾਮ ਤਾਂ ਹੈਗਾ।
लुच्ची आत्मा तो पीछे क्यों नहीं हट रहा है?
ओए अमेरिका पेज वालों, पापी खुन पेज को जाके फॉलो करो। अठारह प्लस रील्स इनके अकाउंट पे पड़ी हैं।
ਇੱਥੇ ਟਾਈਮ ਨਾਲ ਟਾਈਮ ਮੇਰਾ ਮੈਚ ਨਾ ਕਰੇ, ਨੀ ਅੱਖ ਏਮ ਤੇ ਪਾਸਟ ਸਕਰੈਚ ਨਾ ਕਰੇ। ਮੇਰ ਬਾਬੇ ਦੀ ਆ ਉਹ ਕੰਮ ਕੱਲਾ ਢੇੜਦਾ ਨੀ, ਜਿਹੜਾ ਇਕੱਠਾ ਹੋ ਕੇ ਡੰਨ ਕੋਈ ਬੈਚ ਨਾ ਕਰੇ।
ਤੇਰੇ ਪਾਪੇ ਦੇ ਨੌਕਰ ਲੱਗੇ, ਇੱਧਰ ਜਾ ਕੇ ਫੋਲੋ ਕਰੋ, ਉੱਧਰ ਜਾ ਕੇ ਫੋਲੋ ਕਰੋ। ਨਹੀਂ, ਅਸੀਂ ਨਹੀਂ ਕਿਤੇ ਫੋਲੋ ਕਰਨਾ, ਸਿੱਧਾ ਸਾਨੂੰ ਲਿੰਕ ਹੀ ਸੈਂਡ ਕਰ ਦੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਹਰਮਨ ਪਿਆਰੇ ਪ੍ਰੋਗਰਾਮ ਕੁੱਤੇ ਖਾਣੀ ਦੇ ਵਿੱਚ। ਅੱਜ ਹਰ ਇੱਕ ਬੰਦੇ ਦੀ ਵੀਹ ਵੀਹ ਤੀਹ ਤੀਹ ਸਕਿੰਟ ਕੁੱਤੇ ਖਾਣੀ ਹੋਵੇਗੀ, ਬਹੁਤ ਹੈ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰੀਲ ਦਿਖਾਵਾਂ। ਹਾਂਜੀ, ਸਿਆਣੇ ਕਹਿੰਦੇ ਨੇ ਚੰਗੇ ਕੰਮ ਦੀ ਸ਼ੁਰੂਆਤ ਕਿਸੇ ਅੱਛੇ ਕੰਮ ਤੋਂ ਹੋਣੀ ਚਾਹੀਦੀ। ਲੋ ਜੀ, ਅੱਛਾ ਕੰਮ ਮੈਂ ਤੁਹਾਨੂੰ ਅੱਛਾ ਡਾਂਸ ਦਿਖਾਉਣ ਲੱਗਾ, ਵੇਖੋ। ਇਹ ਐ ਵੇਖੋ, ਕੁੜੀ ਆ ਲੱਗੀ ਨੱਚਣ। ਆ ਆ ਕਿਆ ਬੁੰਡਕ ਮਾਰੀ! ਆਓ ਵਾਹ, ਕਿਤਨਾ ਚ ਆ ਆ ਕਿੱਦਾਂ ਗਾਂਡ ਕਮਾਈ ਓ।
लो, कर लो इस शरीर के साथ खिलवाड़। आओ, बुझा लो अपने मन की आग, रौंद डालो अपनी मर्यादा और मेरी पवित्रता को। आओ राजा, आओ।
ਹਮ, ਚੱਲ ਸੋਚ ਕੇ ਦੱਸਦਾ। ਉਸਤਾਦ, ਤੂੰ ਨੀ ਝੁੱਟੀ ਲਾਇਆ, ਮੈਂ ਮਾੜੀ ਕੁੱਲੜ ਪੀ ਵਾਲੀ ਕੁੱਤੇ ਖਾਣੀ ਕਰ ਲਾਂ।
दिवाली, लोहड़ी, न्यू ईयर सब कुछ गया, हमने कुछ भी सेलिब्रेट नहीं किया।
ਮੁਰਗੀ ਨਹੀਂ ਖਾਣੀ, ਅੰਡਾ ਖਾ ਲੈਣਾ, ਉਹ ਸਾਪਾ ਭਾਬੀ ਜੀ ਤੇਰਾ ਹੈ। ਦਿਨ ਤਿਉਹਾਰ ਤੇ ਨਹੀਂ ਨੱਚਣਾ, ਬਾਕੀ ਸਾਰਾ ਦਿਨ ਡੰਗਰਾਂ ਵਾਂਗੂ ਨੱਚੀ।
ਬਿੱਲੋ ਨੀ ਬਿੱਲੋ ਨੀ ਬਿੱਲੋ ਨੀ ਹੱਥ ਮਾਰਦੇ ਤਾਲੀਆਂ।
हमने दिवाली, लोहड़ी, न्यू ईयर सब कुछ गया, हमने कुछ भी सेलिब्रेट नहीं किया।
ਮੈਨੂੰ ਤਾਂ ਤੁਹਾਡੀਆਂ ਕਰਤੂਤਾਂ ਵੇਖ ਕੇ ਲੱਗਦਾ ਤੁਸੀਂ ਮਹਾਤਮਾ ਗਾਂਧੀ ਦਾ ਵੀ ਜਨਮ ਦਿਨ ਨਹੀਂ ਛੱਡਿਆ ਹੋਣਾ, ਉਹਦੇ ਜਨਮ ਦਿਨ ਤੇ ਵੀ ਠੁਮਕੇ ਐ ਸਾਡਾ ਚੱਲਦਾ।
ਆਈ ਬਿੱਲੋ ਨੀ ਸਾਡਾ ਚੱਲਦਾ ਆਈ ਬਿੱਲੋ ਨੀ।
उस टाइम का जो मेंटल स्ट्रेस था ना, वो आज मेरी बॉडी को इम्पैक्ट कर रहा है।
ਹਾਂ, ਕੀ ਹੋਇਆ? ਲੇਂਡਾ ਮੋਟਾ ਹੁੰਦਾ ਹੈ? ਕਿੱਦਾਂ ਇੰਪੈਕਟ ਪਿਆ? ਸਾਗ ਖਾਣ ਤੋਂ ਬਾਅਦ ਕੀ ਟੱਟੀ ਪੀਲੀ ਜਾਂਦੀ ਕਿ ਹਰੀ ਜਾਂਦੀ ਹੈ? ਕਿੱਦਾਂ ਦਾ ਇੰਪੈਕਟ ਪਿਆ ਭਾਬੀ ਜੀ ਤੁਹਾਡੀ ਬੋਡੀ ਤੇ? ਥੋੜਾ ਜਿਹਾ ਖੁੱਲ ਕੇ ਦੱਸੋ। ਠੰਡ ਲੱਗਦੀ ਏ, ਗਰਮੀ ਲੱਗਦੀ ਏ?
ठंडी ठंडी पवन।
ਦਸੰਬਰ ਦੇ ਮਹੀਨੇ ਪਹਾੜਾਂ 'ਚ ਫੈਸ਼ਨ ਸ਼ੋਅ ਕਰਨਾ, ਠੰਡ ਹੀ ਲੱਗਣੀ ਹੈ। ਜਾ।
ਮੋਟੇ ਕੱਪੜੇ ਪਾ ਗਿਆ। ਫਿਰ ਕਹਿੰਦੀ ਮੇਰੀ ਬੋਡੀ ਤੇ ਇੰਪੈਕਟ ਪਿਆ। ਬੋਡੀ ਤੇਰੀ ਤੇਰੀ ਤੇਰੇ ਪਿਛਵਾੜੇ ਤੇ ਇੰਪੈਕਟ ਪਿਆ। ਬਦਨ ਵੀ ਜਲਣ ਲੱਗ ਪਿਆ। ਹੁਣ ਤੁਹਾਡੀ ਖੁਰਕ ਮੱਠੀ ਪਵੇਗੀ। ਭੇਜੀ ਮੈਂ ਡਾਕਟਰ ਨੂੰ ਰਿਪੋਰਟ, ਲਿਖਿਆ ਸਾਰਾ ਕੁਛ। जलता है बदन, ठंडी भी लगती है। ਆਉਣ ਵਾਲੀ ਥੋੜੇ ਚਿਰ ਤੱਕ ਰਿਪੋਰਟ ਹੁਣੀ ਪਤਾ ਲੱਗ ਜਾਣਾ ਤੁਹਾਡੇ ਅੰਦਰ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਟਿਕ ਕੇ ਬਹਿ ਨਹੀਂ ਦਿੰਦੀ। ਆਏਗੀ ਰਿਪੋਰਟ। ਪਲੇ ਕਰੋ ਵੀ, ਕੀ ਕਹਿੰਦੇ ਡਾਕਟਰ ਸਾਹਿਬ? ਹਾਂਜੀ ਡਾਕਟਰ ਸਾਹਿਬ, ਇਹ ਕੀ ਕੀ ਪ੍ਰੋਬਲਮ ਭਾਬੀ ਜੀ?
ਅੱਗ ਬਹੁਤ ਹੈ, ਜਿਹਨੂੰ ਆਪਾਂ ਮੇਜਰ ਫਾਇਰ ਗੱਲ ਕਹਿੰਦੇ ਆ, ਉਹ ਅੱਗ ਹੈ।
ਇਹ ਅੱਗ ਤੇ ਹੁਣ ਕੋਈ ਐਕਸਪੀਰੀਅੰਸ ਵਾਲਾ ਬੰਦਾ ਹੀ ਬੁਝਾ ਸਕਦਾ ਹੈ।
आओ, बुझा लो अपने मन की आग। आओ राजा आओ। I said come.
ਮੈਨੂੰ ਕਿਹਾ ਭਾਬੀ ਜੀ? ਅੱਛਾ, ਬਸ ਫਿਰ ਦੋ ਮਿੰਟ ਹੋਲਡ ਤੇ ਏਦਾਂ ਢੂਈ ਕਰਕੇ ਰੱਖਿਓ, ਮੈਂ ਆਇਆ ਬਸ। ਇਹ ਦੋ ਫੰਡਰ ਮੱਝਾਂ ਦੀ ਮੈਂ ਕੁੱਤੇ ਖਾਣੀ ਕਰਨੀ। ਇੱਕ ਤੇ ਉਹ ਜਿਹੜੀ ਆਪਣੇ ਭਰਾ ਨਾਲ ਭੰਗੜਾ ਪਾਉਂਦੀ ਹੁੰਦੀ, ਚਾਲੀ ਸਾਲ ਦੀ ਉਹਦੀ ਉਮਰ ਹੋ ਗਈ ਹੈ, ਅਜੇ ਵਿਆਹ ਨਹੀਂ ਹੋਇਆ, ਸਿਰਫ ਇਹੀ ਕਰਤੂਤਾਂ ਕਰਕੇ। ਨਾ ਇਹਨੂੰ ਕੱਪੜੇ ਪਾਉਣ ਦਾ ਪਤਾ ਹੈ, ਮੈਂ ਇਹਦੇ ਕੱਪੜੇ ਤੇ ਕਮੈਂਟ ਨਹੀਂ ਕਰ ਰਿਹਾ, ਕੱਪੜੇ ਜਿਵੇਂ ਮਰਜ਼ੀ ਪਾਓ, ਵੈਸਟਰਨ ਪਾਓ, ਬਿਕਣੀ ਸ਼ਿਕਣੀ, ਪਰ ਇਹਦੀ ਡਰੈਸ ਸੈਂਸ ਦੀ ਮੈਂ ਗੱਲ ਕਰ ਰਿਹਾ, ਉੱਤੋਂ ਇਹਦੀ ਉਮਰ ਦੀ ਤੇ ਗਾਣੇ ਦੇ ਚੁਆਇਸ ਵੇਖੋ, ਕੋਈ ਪੰਜਾਬੀ ਗਾਣਾ, ਕੋਈ ਹਿੰਦੀ ਚੁਆਇਸ ਕਰ ਲੈ, ਕਿਉਂ ਐਵੇਂ ਟੇਢੀ ਮੇਢੀ ਹੋਣ ਡਈ? ਵੇਖੋ ਲੈ, ਆਪਣੇ ਆਪ ਨਾ ਗੋਰੀ ਬਣ ਰਹੀ ਏ, ਮਾਡਰਨ। ਕੋਈ ਅਕਲ ਹੈ ਇਸ ਗਾਣੇ 'ਚ? ਖੀਰਾ ਖੀਰਾ, ਇਹ ਖੀਰਾ ਮੈਂ ਤੇਰੀ ਢੂਈ 'ਚ ਦੇਣਾ। ਤੂੰ ਆਹ ਫੰਡਰ ਵੇਖ ਲੈ ਦੂਸਰੀ, ਆ ਜਿੱਥੇ ਜਾਵੇ ਆਪਣੇ ਮੰਮੇ ਦਾ ਹੰਦੀ ਰਹਿੰਦੀ ਏ। ਆ ਪਿਛਵਾੜਾ ਇਹ ਗੂੰ ਨਾਲ ਭਰਿਆ ਪਿਛਵਾੜਾ ਇਹਦਾ, ਗੂੰ ਨਾਲ। ਉਹ ਵੇਖੋ ਘੋੜੀ ਏਡੀ ਤਾਂ ਇੱਧਰ ਹੈ, ਇੱਧਰ ਹੈ, ਤੇਰੀ ਭੈਣ ਨੂੰ ਇਹਨੇ ਗੰਦ ਪਾਇਆ, ਇਹਨੇ ਗੰਦ ਪਾਇਆ। ਇਹਦੇ ਵੱਲ ਹੋਣਾ ਕਿਸੇ ਦਿਨ ਮੈਂ ਨਾ ਫ੍ਰੀ ਟਾਈਮ ਕੱਢ ਕੇ ਨਾ ਇਹਦੀ ਮੈਂ ਢੂਈ ਮਾਰਨੀ ਤੇ ਇਹਦੇ ਉੱਤੇ ਚੜ੍ਹਨਾ ਇਹਦੀ ਮੈਂ ਗਾਂਢ ਮਾਰਨੀ ਇਹਦੀ ਕਮਲ ਕੌਰ ਦੀ।
ਆ ਦੇਖੋ ਮੇਰਾ ਕੁੱਲੜ ਪੀਜ਼ਾ।
ਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਸਾਡੇ ਦਿਮਾਗ 'ਚ ਤੇ ਅਜੇ ਤੱਕ ਉਹ ਪਹਿਲਾਂ ਸੜਿਆ ਹੋਇਆ ਪੀਜ਼ਾ ਨਹੀਂ ਨਿਕਲ ਰਿਹਾ ਤੇ ਤੂੰ ਹੋਰ ਇੱਕ ਪੀਜ਼ਾ ਲੈ ਕੇ ਆ ਗਈ ਆ। ਪਰਾਂ ਕਰ ਆਪਣੀ ਗੰਦੀ ਜਿਹੀ ਢੂਈ। ਹੁਣ ਵਧੀਆ ਜੀ ਅਗਲੀ ਢੂਈ ਵੱਲ, ਸੌਰੀ ਸੌਰੀ ਸੌਰੀ, ਢੂਈ ਵੱਲ ਨਹੀਂ, ਕੁੜੀ ਵੱਲ, ਕੁੜੀ ਵੱਲ।
ਮੈਂ ਇੰਡਸਟਰੀ 'ਚ ਬਹੁਤ ਧੱਕੇ ਖਾਧੇ ਆ। ਹਰ ਇੱਕ ਪ੍ਰੋਡਿਊਸਰ ਨੂੰ ਕਹਿਣਾ ਮੈਨੂੰ ਕੰਮ ਦਵਾ ਦਿਓ ਜੀ, ਉਹਨਾਂ ਨੇ ਕਹਿਣਾ ਤੇਰਾ ਫਿਗਰ ਨਹੀਂ ਸਹੀ। ਉਸ ਟਾਈਮ ਦੀ ਗੱਲ ਕਰ ਰਹੀ ਹਾਂ ਮੈਂ।
ਆ ਹੁਣ ਤੇ ਕਟਰੀਨਾ ਕੈਫ ਵਾਲਾ ਫਿਗਰ ਹੋ ਗਿਆ।
ਨੀਚੇ ਕਮੈਂਟਸ ਆਣੇ ਆ ਕਿ ਕਿਸੇ ਚੱਜ ਦੇ ਬੰਦੇ ਦੀ ਇੰਟਰਵਿਊ ਕਰ ਲੈਂਦੇ, ਰੀਲਾਂ ਵਾਲਿਆਂ ਦੀ ਕਰ ਰਹੇ ਹੋ ਤੁਸੀਂ, ਪਰ ਤੁਸੀਂ ਰੀਲਾਂ ਵਾਲੇ ਤਾਂ ਹੈ ਨਹੀਂ ਕਿ ਲੱਗਦੇ।
ਬਿਲਕੁਲ। ਮੈਂ
ਲੱਗਦੇ ਉਹ ਹੈ ਹੀ ਨਹੀਂ ਰੀਲਾਂ ਵਾਲੇ। ਇਹ ਤੇ ਤੈਨੂੰ ਪਤਾ ਜ਼ਿਲ੍ਹਾ ਪ੍ਰੀਸ਼ਦ ਮਹਿਲਾ ਮੰਡਲ ਦੇ ਪ੍ਰਧਾਨ ਨੇ।
ਮੈਂ ਘਰ ਬੈਠ ਕੇ ਕਰਦੀ, ਮੈਂ ਲਸ਼ੋ ਲਸ਼ੋ ਕਰਕੇ ਬਾਹਰ ਥੋੜੀ ਪੈਸੇ ਕਮਾਉਂਦੀ ਹਾਂ।
ਐਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ, ਦਫ਼ਤਰੀ ਕੰਮ ਕਰਦੇ ਨੇ। ਵੈਸੇ ਕਦੀ ਕਦੀ ਆਪਣੇ ਦਫ਼ਤਰ ਤੋਂ ਬਾਹਰ ਜਾ ਕੇ ਲੋਕਾਂ ਦੀਆਂ ਪ੍ਰੋਬਲਮਾਂ ਸੁਣਦੇ ਨੇ ਕਿ ਤੁਹਾਡੇ ਪਿੰਡ 'ਚ ਪਾਣੀ ਸਹੀ ਪਹੁੰਚ ਰਿਹਾ, ਮਹਿਲਾ ਗੁਸਲਖਾਨੇ ਹੈ ਨੇ। ਇਹ ਵੇਖੋ ਵੀਡੀਓ ਪਾਈ ਇਹਨਾਂ ਨੇ। ਇਹ ਵੇਖੋ ਕੈਸੀਆਂ ਲੋਕਾਂ ਦੀਆਂ ਪ੍ਰੋਬਲਮਾਂ ਸੁਣੀਆਂ ਜਾ ਰਹੀਆਂ ਨੇ। ਵਾਹ, ਸਕੂਲਾਂ 'ਚ ਬੱਚਿਆਂ ਨੂੰ ਵਰਦੀਆਂ ਵੰਡੀਆਂ ਜਾ ਰਹੀਆਂ, ਕਿਤਾਬਾਂ ਵੰਡ ਰਹੇ ਨੇ, ਕੋਈ ਲੱਛੋ ਲੱਛੋ ਨਹੀਂ ਹੋ ਰਿਹਾ ਨਾ।
ਹੁਣੀ ਬਣਾਇਆ ਅਕਾਊਂਟ, ਮੇਰੇ ਇੱਕ ਲੱਖ ਵੀਹ ਹਜ਼ਾਰ ਫੋਲੋਵਰ ਇਹਦੇ ਤੇ ਹੋ ਗਏ, ਮੈਨੂੰ ਨਹੀਂ ਚਾਹੀਦੇ।
ਆ ਸਾਡੇ ਸਾਰਿਆਂ ਦੇ ਫੋਨਾਂ ਵਿੱਚ ਤਾਂ ਇਦਾਂ ਐਪਾਂ ਆਉਂਦੀ ਹੈ, ਇਹਨਾਂ ਨੂੰ ਦੱਬ ਕੇ ਥੋੜਾ ਜਿਹਾ ਰੱਖੋ ਨਾ ਤੇ ਉੱਤੇ ਆਪਸ਼ਨ ਆ ਜਾਂਦਾ ਰਿਮੂਵ ਐਪ, ਤੇ ਐਪ ਹੀ ਡਿਲੀਟ ਕਰ, ਐਪ ਹੀ ਐਪ ਹੀ ਡਿਲੀਟ ਕਰ ਦੋ। ਹਾਂ, ਕੀ ਓਵਰ ਐਕਟਿੰਗ ਜੀ ਕਰੀ ਜਾਂਦੇ, ਮੈਨੂੰ ਨਹੀਂ ਚਾਹੀਦੇ। ਦਾਨ ਕਰ ਦੋ ਮਨੁੱਖਤਾ ਦੀ ਸੇਵਾ ਵਾਲਿਆਂ ਕੋਲ ਜਾ ਕੇ। ਆਓ ਮੇਰਾ ਪਾਸਵਰਡ ਤੇ ਈਮੇਲ।
ਕਈਆਂ ਨੂੰ ਤਾਂ ਮਤਲਬ ਇੱਦਾਂ ਹੁੰਦਾ ਕਿ ਤੂੰ ਇੰਸਟਾਗ੍ਰਾਮ ਬੰਦ ਕਰ ਦੇ। ਮੈਂ ਕਿਹਾ ਜਿਹੜੀ ਜਿਹਦੇ ਤੋਂ ਮੈਨੂੰ ਪਹਿਚਾਣ ਮਿਲੀ ਆ, ਉਹ ਕੰਮ ਨੂੰ ਕਿੱਦਾਂ ਛੱਡ ਦੇਵਾਂ ਮੈਂ?
ਆ ਕਿਉਂ ਛੱਡਦੇ ਨਹੀਂ ਉਹ ਕੰਮ? ਬੱਚੇ ਦੀ ਗੱਲ 'ਚ ਦਮ ਤੇ ਹੈ, ਨਹੀਂ ਛੱਡਣਾ ਉਹਨੇ ਕੰਮ, ਭਾਵੇਂ ਉਹਨੂੰ ਫੋਲੋਵਰ ਨਹੀਂ ਚਾਹੀਦੇ, ਪਰ ਉਹਨੇ ਇੰਸਟਾਗ੍ਰਾਮ ਡਿਲੀਟ ਨਹੀਂ ਕਰਨਾ।
ਮੈਂ ਤਾਂ ਇਹ ਵੀ ਕਹਿੰਦੀ ਕੋਈ ਮੁੰਡਾ ਵੀ ਮੈਨੂੰ ਇੱਦਾਂ ਦਾ ਮਿਲੇ ਕਿ Payal ਤੂੰ ਆ ਬੰਦ ਕਰ ਸਾਰਾ ਕੁਛ, ਵਿਆਹ ਕਰਵਾ, ਮੇਰੇ ਨਾਲ ਰਹਿ, ਮੈਂ ਸਭ ਕੁਛ ਕਰਨ ਨੂੰ ਤਿਆਰ ਹਾਂ।
ਸਾਲਾ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ। Payal ਜੀ, ਤੁਹਾਡਾ ਕੋਈ ਸਟੈਂਡ ਨਹੀਂ। ਹਮਾਰੇ ਮੈਂ ਤੇਰੇ ਬਾਪ ਕੋ ਮਤ ਸਿਖਾ, ਚੱਲ। Payal ਜੀ ਨੇ ਤੇ ਸਾਨੂੰ ਕਰ ਦਿੱਤਾ ਇਗਨੋਰ। ਚਲੋ ਫਿਰ ਕਿਸੇ ਹੋਰ ਦੀ ਬੁੰਡ 'ਚ ਕਰੀਏ ਬੋਰ।
ਕਰਨ ਔਜਲਾ ਦਾ ਦੇਖੋ ਵੱਡਾ ਦਿਲ, ਪੈਰਾ ਕਰਾਟੇ ਖਿਡਾਰੀ ਦਾ ਉਤਾਰਿਆ ਨੌਂ ਲੱਖ ਦਾ ਕਰਜ਼ਾ।
ਕਰਨ ਔਜਲੇ ਭਾਜੀ ਨੇ, ਇੱਧਰ ਗੱਲ ਸੁਣ ਮੇਰੇ ਧਿਆਨ ਨਾਲ ਤੁਸੀਂ ਵੀ, ਕਰਨ ਔਜਲੇ ਭਾਜੀ ਨੇ ਨੌ ਲੱਖ ਰੁਪਏ ਦੀ ਮਦਦ ਕੀਤੀ ਇੱਕ ਖਿਡਾਰੀ ਦੀ। ਉਹਨਾਂ ਨੇ ਕਿਤੇ ਪੋਸਟ ਪਾ ਕੇ, ਕੋਈ ਵੀਡੀਓ ਪਾ ਕੇ ਕਿਹਾ, ਹਾਂ ਮੈਂ ਖਿਡਾਰੀ ਦੀ ਮਦਦ ਕੀਤੀ, ਹੁਣ ਮੇਰੀਆਂ ਸਿਫਤਾਂ ਕਰੋ, ਖਬਰਾਂ ਚਲਾਓ। ਅਗਲੇ ਨੇ ਨੌ ਲੱਖ ਰੁਪਏ ਦਿੱਤਾ, ਅੱਲਾ ਅੱਲਾ ਖੈਰ ਸਲਾ, ਕੋਈ ਉਹਨੇ ਵਡਿਆਈ ਨਹੀਂ ਆਪਣੀ ਕੀਤੀ। ਨੌ ਲੱਖ ਰੁਪਇਆ ਇੱਕ ਬੰਦੇ ਨੇ ਦਿੱਤਾ, ਲੱਖ ਰੁਪਇਆ। ਉਹ ਸਾਲਾ ਕਹਿੰਦਾ ਮੇਰੀਆਂ ਭੇਟਾਂ ਗਾਓ, ਮੇਰੇ ਗੁਣ ਗਾਓ, ਮੇਰਾ ਲੈਂਡਾ ਫੈਲਾਓ, ਮੈਨੂੰ ਕਹੋ ਵਾਹ ਤੂੰ ਹੀ ਬਾਦਸ਼ਾਹ ਹੈ ਸਾਡਾ, ਤੂੰ ਹੀ ਸਾਨੂੰ ਮਰਨ ਨੂੰ ਬਚਾ ਸਕਦਾ ਹੈ, ਗਰੀਬੀ ਤੂੰ ਹੀ ਸਾਡੀ ਤਾਰੀ।
ਦੇਖੋ, ਉਹਨੂੰ ਮਾੜਾ ਨਹੀਂ ਕਹਿੰਦਾ, ਬਟ ਗੱਲ ਆਇਆ ਵੀ ਕਈ ਵਾਰੀ ਅ, ਇਨਸਾਨ ਭੁੱਲ ਜਾਂਦਾ। ਮੈਂ ਉਹਨੂੰ ਕਹਿੰਦਾ, ਵੀਰੇ ਭੁੱਲੀ ਨਾ, ਜਦੋਂ ਤੇਰਾ ਜ- ਜਦੋਂ ਤੈਨੂੰ ਲੋਕੀ ਹਾਈਲਾਈਟਡ ਹੋਏਗਾ ਤੇ ਇੱਕ ਵਾਰੀ ਮੇਰਾ ਨਾਮ ਜ਼ਰੂਰ ਲੈ ਲਈ।
ਵਜ੍ਹਾ ਨਾ ਲੈਣ ਦੀ ਸਾਲਿਆ ਬੰਦਾ ਮਦਦ ਇਸ ਕਰਕੇ ਕਰਦਾ ਵੀ ਬਾਅਦ ਚ ਮੇਰੀ ਬੰਦਾ ਸੋਭਾ ਕਰੇ, ਮੇਰੇ ਮੇਰੀ ਹੁਣ ਪਿੱਛੇ ਗਾਂਡ ਝਟਦਾ ਰਹੇ, ਹਾਏ ਭਾਈ ਨੇ ਮੇਰੀ ਮਦਦ ਕੀਤੀ, ਆਹ ਭਾਈ ਨੇ ਜਿਹਨੇ ਮੇਰੀ ਮਦਦ ਕੀਤੀ, ਇਹਨੇ ਲੱਖ ਰੁਪਏ। ਹਾਂਜੀ ਹਾਂਜੀ ਭਾਈ ਮਿਲੋ। ਭੈਣ ਚੋਦਾ ਜੇ ਦੇ ਹੀ ਦਿੱਤਾ ਲੱਖ, ਉਹ ਕਰਨ ਵੀਰੇ ਇਹਦੇ ਮੂੰਹ ਤੇ ਮਾਰ ਸਾਲੇ, ਲੱਖ ਰੁਪਇਆ ਭੈਣ ਚੋਦ ਦੇ ਕੇ ਸਾਲਾ ਚਾਰ ਛੱਲਣਾ ਪੂਰੇ ਪਿੰਡ ਨੂੰ ਸੁਣਾਉਂਦਾ ਫਿਰਦਾ ਹੈ। ਹਰਾਮ ਦਾ ਸਾਲਾ। ਸਿਆਣੇ ਤੇ ਕਹਿੰਦੇ ਨੇ ਵੀ ਸੇਵਾ ਆਹ ਹੱਥ ਨਾਲ ਕਰੋ ਤੇ ਆਹ ਹੱਥ ਨੂੰ ਪਤਾ ਵੀ ਨਾ ਲੱਗੇ, ਤੇ ਇਹ ਪੂਰੇ ਪਿੰਡ 'ਚ ਢੰਡੋਰਾ ਪੱਟਦਾ ਪਿਆ, ਮੈਂ ਸੇਵਾ ਮੈਂ ਸੇਵਾ ਕੀਤੀ, ਮੈਂ ਮੈਂ ਕੀਤੀ, ਮੇਰਾ ਨਾਂ ਲੈ ਦੀ। ਕੀ ਗੱਲ, ਉਹ ਤੋਂ ਬਗੈਰ ਟੱਟੀਆਂ ਦੀ ਸਾਲੇ ਖੁੱਲ ਗਏ? ਭੈਣ ਚੋਦ ਕਿੱਡੇ ਲਾਲਚੀ ਲੋਕ ਨੇ ਵੇਖ, ਹਰਾਮ ਦਾ ਕੰਜਰ, ਉਹ ਵੀ ਲੋਕਾਂ ਦਾ ਪੈਸਾ ਠੱਗਿਆ ਨੇ ਹਰਾਮ ਦੇ ਨੇ। ਇਹਨੇ ਕੋਈ ਆਪਣੇ ਦਿਹਾੜੀਆਂ ਕਰਕੇ ਮਦਦ ਨਹੀਂ ਕੀਤੀ, ਇਹਨੇ ਲੋਕਾਂ ਦੀ ਬੁੰਡ ਮਾਰੀ ਆਸਟ੍ਰੇਲੀਆ ਤੋਂ। ਮੈਂ ਬੜੇ ਚਿਰ ਪਹਿਲਾਂ ਇਸ ਪੋਡਕਾਸਟ 'ਚ ਕਿਹਾ ਸੀ ਕਿ ਇਹ ਬੰਦਾ ਆਸਟ੍ਰੇਲੀਆ 'ਚ ਸਟੂਡੈਂਟਾਂ ਦੀ ਬੁੰਡ ਮਾਰ ਕੇ ਹੁਣ ਦੁਬਈ ਭੱਜੇਗਾ। ਦੁਬਈ ਤੇ ਨਹੀਂ ਆਇਆ, ਇੰਡੀਆ ਆ ਗਿਆ, ਸਿਕਿਉਰਿਟੀ ਲਈ ਏ। ਉੱਤੋਂ ਸਾਲਾ ਪੈਸੇ ਦੇ ਕੇ ਆ ਡੇਲੀ ਪੋਸਟ ਨੂੰ ਆਪਣੀ ਇੰਟਰਵਿਊ ਕਰਾ ਰਿਹਾ।
ਕਰਨ ਔਜਲੇ ਨੇ ਮੇਰੇ ਕਰਜ਼ਾ ਲਾਤਾ, ਕਰਜ਼ਾ ਲਾਤਾ, ਕਰਜ਼ਾ ਲਾਤਾ, ਵੀ ਉਹ ਕਰਨ ਧਵਨ ਕਿੱਥੇ ਗਿਆ ਜਿੰਦੇ ਕਰਕੇ ਆ ਕਰਨ ਔਜਲੇ ਵਰਗੇ ਅੱਗੇ ਆਏ ਨੇ?
ਤੇ ਤੂੰ ਹੈਲਪ ਇਸ ਵਾਸਤੇ ਕੀਤੀ ਸੀ ਵੀ ਬੰਦਾ ਹੁਣ ਰਾਸ਼ਨ ਕਾਰਡ ਤੇ ਤੇਰਾ ਨਾਂ ਚੜਾ ਲੇ। ਸਾਲਿਆ ਲੱਖ ਰੁਪਇਆ ਦੇ ਕੇ ਭੈਣ ਚ ਦੋ ਲੱਖ ਦੀਆਂ ਗੱਲਾਂ ਸੁਣਾ ਕੇ ਇਹਨੂੰ ਕੋਡਾ ਕਰੋ, ਕੋਡਾ ਕਰੋ ਹਰਾਮ ਦੇ ਨੂੰ।
ਗੱਡੀ ਲੈ ਲਈ ਤੁਸੀਂ ਫੋਰਚੂਨਰ, ਕਢਾ ਲਈ, ਘਰ ਪਾ ਲਿਆ।
ਕਿਵੇਂ ਸਕਸੈਸ ਹਾਸਲ ਕੀਤੀ?
ਲੋਕਾਂ ਦੀ ਬੁੰਡ ਮਾਰ ਮਾਰ ਹੋਰ ਇਹ ਸਾਲਾ ਕਿਹੜਾ ਨਹਿਰਾਂ ਪੱਕੀਆਂ ਕਰਨ ਦੇ ਠੇਕੇ ਠੇਕੇ ਲੈਂਦਾ।
ਤਿੱਕੀ ਤੇਰੇ ਵਰਗੇ ਯੂਟਿਊਬਰ ਨਾ ਮੇਰਾ ਬਾਲ ਨਹੀਂ ਪੜ ਸਕਦੇ। ਚਾਰ ਸਾਲ ਤੋਂ ਮਾਰ ਕੇ ਟਿਕਿਆ, ਆਸਟ੍ਰੇਲੀਆ ਰਹਿਣਾ, ਤੇਰੇ ਵਾਂਗੂ ਟੁੱਟੀ ਜਿਹੀ ਕੰਟਰੀ ਨਹੀਂ ਰਹਿੰਦਾ ਮੈਂ, ਲੋਕਾਂ ਦੇ ਜੂਠਾ ਨਹੀਂ ਸਾਫ਼ ਕਰਦਾ।
ਤੂੰ ਲੋਕਾਂ ਦੇ ਬੈਂਕ ਬੈਲੈਂਸ ਸਾਫ਼ ਕਰਦਾ, ਮੈਂ ਤਾਂ ਫਿਰ ਵੀ ਝੂਠਾ ਸਾਫ਼ ਕਰਦਾ ਵਾਂ।
ਤੇਰੇ ਵਰਗਾ ਦੁੱਕੀ ਦਾ ਬੰਦਾ ਉੱਠ ਕੇ ਸਾਲਾ ਜਿੰਦੀ ਤੀਹ ਯੂਰੋ ਤਨਖਾਹ ਨਹੀਂ ਸਾਲਾ, ਉਹ ਉਹਨੂੰ ਉਹਦੇ ਤੇ ਉਂਗਲ ਕਰਦਾ, ਤੀਹ ਤੀਹ ਹਜ਼ਾਰ ਯੂਰੋ ਰੋਜ਼ ਦਾ ਕਮਾਉਂਦਾ।
ਤੀਹ ਹਜ਼ਾਰ ਦਿਹਾੜੀ ਦਾ ਕੀ ਗੱਲ ਬੇਬੇ ਵੇਚੀ ਆਪਣੀ?
ਟੋਇਲਟਾਂ ਵੀ ਸਾਫ਼ ਕੀਤੀਆਂ ਨੇ।
ਅੱਛਾ।
ਪੈਂਤੀ ਸੌ ਡਾਲਰ ਲੈ ਕੇ ਗਿਆ ਸੀ ਮੈਂ ਆਸਟ੍ਰੇਲੀਆ, ਤੇ ਮੰਮੀ ਡੈਡੀ ਮੇਰੇ ਅਮਰੀਕਾ ਦਿਹਾੜੀਆਂ ਕਰਦੇ ਹੁੰਦੇ ਸੀਗੇ।
ਬੜੀ ਦਰਦ ਭਰੀ ਕਹਾਣੀ ਯਾਰ ਤੇਰੀ ਤੇ, ਫਿਲਮ ਬਣਨੀ ਚਾਹੀਦੀ ਇਹਦੇ ਉੱਤੇ। ਪੈਂਤੀ ਸੌ ਡਾਲਰ ਸਾਲਿਆ ਥੋੜਾ ਹੁੰਦਾ ਪੈਂਤੀ ਸੌ ਡਾਲਰ। ਪੈਂਤੀ ਸੌ ਮਤਲਬ ਦੋ ਲੱਖ ਰੁਪਇਆ ਇੰਡੀਆ ਦਾ ਜੇਬ 'ਚ ਸੀ, ਮਾਂ ਬਾਪ ਅਮਰੀਕਾ, ਫਿਰ ਸਾਲਾ ਧੱਕੇ ਨਾਲ ਗਰੀਬ ਬਣਨ। ਆਪਣੀ ਸਟੋਰੀ ਇਦਾਂ ਸੁਣਾ ਰਿਹਾ ਤਾਂ ਜੋ ਮਿਡਲ ਕਲਾਸ ਦੇ ਮੁੰਡਿਆਂ ਨੂੰ ਨਾ ਕੁੜੀਆਂ ਨੂੰ ਟਾਰਗੇਟ ਕਰ ਸਕੇ। ਉਹ ਸੋਚਣ ਜੇ ਇਹ ਗਰੀਬ ਮੁੰਡਾ ਮਿਡਲ ਕਲਾਸ ਦਾ ਗਰੀਬੀ 'ਚ ਉੱਠ ਕੇ ਇਸ ਤੱਕ ਪਹੁੰਚ ਸਕਦੇ, ਅਸੀਂ ਕਿਉਂ ਨਹੀਂ? ਉਹ ਕੋਈ ਗਰੀਬ ਗਰੂਬ ਨਹੀਂ, ਸਾਲਾ ਧੱਕੇ ਨਾਲ ਆਪਣੀ ਸਟੋਰੀ ਇਮੋਸ਼ਨਲ ਜੀ ਬਣਾਈ ਏ।
मैं गरीब हूँ, मेरे मम्मी पापा मुझे गरीब जन्म दिए।
ਇਹ ਤੇ ਸੀ ਨਕਲੀ ਗਰੀਬ, ਹੁਣ ਨਕਲੀ ਕਿਸਾਨ ਵੱਲ ਹੋਈ ਏ।
मेरी फैमिली भी किसान है, मैं खुद किसान हूँ।
ਤੂੰ ਕਿਸਾਨ ਨਹੀਂ, ਮੇਰਾ ਨੁਕਸਾਨ ਹੈ। ਉਹ ਮੋਦੀ ਵਿਚਾਰੇ ਦੀ ਇਸ ਉਮਰ 'ਚ ਇਹਨੇ ਬੇਇੱਜ਼ਤੀ ਕਰਾ।
और मैं आज सर झुका करके माफी मांगता हूं।
ਉਸਤਾਦ ਜੀ, ਤੁਸੀਂ ਕਿਉਂ ਮਾਫੀ ਮੰਗਦੇ ਪਏ? ਮਾਫੀ ਤੇ ਮੰਗਣੀ ਚਾਹੀਦੀ ਕੰਗਣਾ ਨੂੰ, ਜਿਹਨੇ ਸ਼ਰਮ ਗੰਦ ਪਾਇਆ ਪਬਲਿਕ ਤੇ। ਉਹ ਕਹਿੰਦੀ ਮੈਨੂੰ ਆਪਣੀ ਮਾਰੀ ਖੁਸ਼ੀ ਤੇ ਕੋਈ ਪਛਤਾਵਾ ਨਹੀਂ। ਉਹਦੀ ਕੱਲ ਸਟੇਟਮੈਂਟ ਆਈ ਏ।
Regret your statement?
नहीं, I don't regret my statement.
Aman ਸਾਹਿਬ ਆਏ, ਬੱਚੀ ਕਹਿੰਦੀ ਮੈਨੂੰ ਕੋਈ ਪਛਤਾਵਾ ਨਹੀਂ।
कैसे जरूरत पड़ी तेरे को ऐसी बात करने की?
ਉਹ ਦਰ ਦਰ ਬਜ਼ੁਰਗਾਂ ਐਵੇਂ ਗੱਲ ਨਹੀਂ ਕਰੀਦੀ, ਵੇਖਦਾ ਐ ਨਾ ਕੀ ਕਰਦੀ।
तो इस तरह से महिलाओं के बारे में बात करना कि वो पपेट हैं और उनका कोई वजूद नहीं है, मुझे इतनी भी इज्जत नहीं देना निर्देशक की, ये गलत है, बहुत गलत।
ਆ ਤੂੰ ਤੇ ਬਹੁਤ ਇੱਜ਼ਤ ਦੇਣੀ ਆਪਣੇ ਤੋਂ ਵੱਡਿਆਂ ਨੂੰ। ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਬਰ ਜਾਨੀ। ਆ ਤੂੰ ਤੇ ਬਹੁਤ ਇੱਜ਼ਤ ਦੇਣੀ ਆਪਣੇ ਤੋਂ ਵੱਡਿਆਂ ਨੂੰ। ਇਹਨੂੰ ਹੀ ਕਹਿੰਦੇ ਨੇ ਕਰਮਾ, ਜੀ ਕੋ ਜੀ ਕਹਾਓ। ਜਿੰਨੇ ਚਿਰ ਤੇਰੀ ਆ ਲੁੱਤਰੋ ਬੱਤੀ ਦੰਦਾਂ ਤੋਂ ਅੰਦਰ ਨਹੀਂ ਨਾ ਰਹਿੰਦੀ, ਉਨੇ ਚਿਰ ਤੂੰ ਲੋਕਾਂ ਕੋਲੋਂ ਛਿੱਤਰ ਖਾਂਦੇ ਹੀ ਰਹਿਣਾ, ਖਾਂਦੇ ਹੀ ਰਹਿਣਾ, ਖਾਂਦੇ ਹੀ ਰਹਿਣਾ। ਅਠੱਤੀ ਸਾਲਾਂ ਦੀ ਹੋ ਗਈ ਪਰ ਅਕਲ ਧੇਲੇ ਦੀ ਨਹੀਂ ਆਈ। ਓਏ ਹੁਣ ਤੇ ਤੇਰੀਆਂ ਕੱਛਾਂ ਦੇ ਵਾਲ ਵੀ ਚਿੱਟੇ ਹੋਣ ਲੱਗ ਪਏ ਨੇ, ਹੁਣ ਹੀ ਅਕਲ ਕਰ ਲੈ। ਕੁਲਵਿੰਦਰ ਦੀਦੀ, ਆ ਚਿੱਤੜ ਖੋਲੇ ਹੋਏ ਦੇ। ਮੈਂ ਜੋ ਕਹਣਾ ਕਿਹੜਾ ਕਿਹੜਾ ਬੋਰਡ ਦਾ ਦੀ ਪਾਣੀ ਨਹੀਂ ਜਾਂਦੀ। ਖੋਲੇ ਕੁਲਵਿੰਦਰ ਦੀਦੀ, ਖੋਲੇ ਖੋਲੇ ਖੋਲੇ, ਰੋਕ ਇੱਧਰ ਆ। ਪਾਣੀ ਲੈ ਜਾ, ਮੈਂ ਜਾ ਕੇ ਤੂੰ ਪਾਣੀ ਦਾ ਬੋਰਡ ਧੋ।
तो कहते हैं ना, जब मन चंगा तो बगल में गंगा।
ਅੱਛਾ, ਇਹਦਾ ਮਤਲਬ ਮਨ ਚੰਗਾ ਹੋਣਾ ਚਾਹੀਦਾ ਹੈ, ਗਾਣ ਚ ਭਾਵੇਂ ਚੱਪਾ ਚੱਪਾ ਗੂੰ ਫਸਿਆ ਰਵੇ। ਚਲੋ ਗੱਲ ਛੱਡੀਏ ਆਪਾਂ ਇਹ ਗੱਲ ਨੂੰ, ਭਾਵੇਂ ਜਿੰਨੇ ਚਿਰ ਮੈਂ ਮਰਜ਼ੀ ਲਮਕਾਉਂਦਾ ਰਵਾਂ, ਨਿਕਲਣਾ ਕੱਖ ਨਹੀਂ। ਸਾਰਿਆਂ ਨੂੰ ਪਤਾ ਕਿ ਕੰਗਣਾ ਦੀ ਫਿਲਮ ਆਉਣ ਵਾਲੀ ਐਮਰਜੈਂਸੀ। ਇਸ ਕਰਕੇ ਇਹਨੇ ਚਵਲ ਮਾਰੀ ਇੱਕ ਇੰਟਰਵਿਊ ਦੇ ਦੌਰਾਨ, ਕਿਹਾ ਕਿਸਾਨੀ ਜਿਹੜਾ ਧਰਨਾ ਲੱਗਾ ਸੀ ਨਾ ਦੋ ਹਜ਼ਾਰ ਵੀਹ ਚ, ਉਹਦੇ ਚ ਬੜੀਆਂ ਕੁੜੀਆਂ ਨਾਲ ਗਲਤ ਕੰਮ ਕੀਤੇ ਕਿਸਾਨਾਂ ਨੇ ਤੇ ਬੜੇ ਉਹ ਕੀਤੇ, ਹਾਲਾਂਕਿ ਇਹਦਾ ਦੀ ਕੋਈ ਵੀ ਗੱਲ ਨਹੀਂ।
ਪਰ ਇਹ ਮੈਨੂੰ ਸਾਨੂੰ ਪਤਾ ਯਾਰ, ਇਹ ਕਦੋਂ ਦੇ ਕੰਮ ਕਰਦੇ, ਜਦੋਂ ਵੀ ਇਹਨਾਂ ਦੀ ਕੋਈ ਫਿਲਮ ਆਣੀ ਹੁੰਦੀ ਨਾ, ਇਹ ਆਪ ਮੰਨੀ ਏ। ਇਹ ਕੋਈ ਮੈਂ ਗੱਲ ਬੁੱਝ ਨਹੀਂ ਰਿਹਾ ਜਾਂ ਬਣਾ ਨਹੀਂ ਰਿਹਾ, ਇਹ ਇਹਨੇ ਆਪ ਕਿਹਾ। ਇੱਕ ਇਹਦੀ ਲੱਲਨ ਟੌਪ ਤੇ ਇੰਟਰਵਿਊ ਪੂਰੀ ਸੁਣਿਓ, ਇਹ ਇਹਨੇ ਆਪ ਕਿਹਾ, ਕਹਿੰਦੀ ਵੀ ਜਦੋਂ ਵੀ ਕੋਈ ਫਿਲਮ ਆਣੀ ਹੁੰਦੀ ਨਾ, ਇਦਾਂ ਦੀ ਅਸੀਂ ਚਵਲ ਮਾਰੀ ਦੀ ਮਾਰੀ ਦੀ, ਤਾਂ ਜੋ ਸਾਡੀ ਫਿਲਮ ਹਰ ਘਰ ਤੱਕ ਪਹੁੰਚ ਜਾਵੇ। ਚੰਗੇ ਤਰੀਕੇ ਨਾਲ ਭਾਵੇਂ ਮਾੜੇ ਤਰੀਕੇ ਨਾਲ ਪਹੁੰਚੇ, ਉਹ ਸਾਨੂੰ ਨਹੀਂ ਪਤਾ, ਪਰ ਸਾਡੀ ਫਿਲਮ ਹਰ ਇੱਕ ਦੀ ਜ਼ਬਾਨ ਤੇ ਹੋਣੀ ਚਾਹੀਦੀ ਹੈ।
की कहानियां फ्लोट करवाई जाती हैं फिल्म की रिलीज से पहले।
कई तरह की कहानियाँ पीआर को, जिससे कि एक चर्चा बने, एक लोगों को आकर्षण पैदा हो चीज़ को लेके।
ਬਾਕੀ ਠੀਕ ਹੈ ਜੀ, ਅੱਜ ਦਾ ਪ੍ਰੋਗਰਾਮ ਇੰਨਾ ਹੀ ਸੀ ਤੇ ਜਾਂਦੇ ਜਾਂਦੇ ਗਾਣਾ ਮੇਰਾ ਦਿਲ ਅੱਜ ਰਹਿਣ ਦਈਏ, ਕਿਉਂਕਿ ਜਿਹੜੇ ਬੰਦੇ ਨੇ ਗਾਣਾ ਗਾਣਾ ਸੀ ਨਾ, ਉਹ ਨਾਨਾ ਜੀ ਨੇ ਸਾਡੇ, ਉਹ ਤੇ ਉਹ ਗਏ ਨੇ ਛੁੱਟੀਆਂ ਤੇ, ਗੱਡੀ 'ਚ ਸਫ਼ਰ ਕਰ ਰਹੇ ਨੇ, ਫਿਰ ਵੀ ਮੈਂ ਤਰਲਾ ਮਿੰਟ ਪਾ ਕੇ ਦੇਖ ਲੈਣਾ ਕਿ ਗਾਣਾ ਗਾਉਂਦੇ ਨੇ। ਜੇ ਨਹੀਂ ਗਾਉਂਦੇ ਤੇ ਸੌਰੀ ਮੇਰੇ ਵੱਲੋਂ। ਜਾਂਦੇ ਜਾਂਦੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਉਹਨੇ ਕੀ ਹੈ, ਠਾ ਦਾਦਾ ਜੀ ਨੂੰ ਕਿ ਪ੍ਰੋਗਰਾਮ ਸ਼ੁਰੂ ਹੋ ਗਿਆ ਗਾਣਾ ਗਾ।
ਨਾਨੂ।
ਸਾਨੂੰ ਵੀ ਤਾਂ ਭਰੋਸਾ ਯਾਰ ਰਹਿੰਦਾ ਨਹੀਂ, ਸਿਟੀ ਮਾਰ ਕੇ ਬੁਲਾਉਣੋਂ ਹਟ ਜਾ, ਗਲੀ ਗੜੇ ਵੀ ਤਾਂ ਲਾਉਣੋਂ ਹਟ ਜਾ। ਸਿਟੀ ਮਾਰ ਕੇ ਤਾਂ ਬੁਲਾਉਣੋਂ ਹਟ ਜਾ, ਨਹੀਂ ਸਾਡੀ ਦੀ ਗਲੀ ਗੜੇ ਲਾਉਣੋਂ ਹਟ ਜਾ।